ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਰਾਜ ਆ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ?
98763 47016।
98763 47016।
47016। 16।
ਜਿਹੜੀ ਪਹਿਲੇ ਨੰਬਰ ਤੇ ਆਪਾਂ ਜਰਸੀ ਵਹਿੜ ਬਾਈ ਜੀ ਦੇਖੀ ਜਾਂਦੇ ਹਾਂ, ਸੂਆ ਕਿਹੜਾ ਸੂਈ ਹੈ?
ਇਹ ਵੀਰੇ ਦੂਜਾ ਸੂਆ ਸੂਈ ਹੈ ਜੀ ਇਹਦੇ ਨਾਲ।
ਕਦੋਂ ਕੁ ਸੂਈ ਹੈ ਇਹ?
ਇਹ ਰਾਤ ਸੂਈ ਹੈ ਵੀਰੇ 12 ਕੁ ਵਜੇ।
ਜੇ ਰੋਕਿਆ?
ਜੇਰ ਜੂਰ ਓਕੇ ਆ, ਵੀਡੀਓ ਆਪਾਂ ਪਾ ਦਾਂਗੇ ਨਾਲ ਜੇ ਕਹੇ ਤਾਂ।
ਠੀਕ ਹੈ।
ਸਾਰੀ ਡਾਣਾ ਵੀਡੀਓ ਬਣਾਈ ਵੀ ਹੈ ਜੇਰ ਦੀ।
ਠੀਕ ਹੈ, ਬੱਚਾ ਦਿੱਤਾ ਨੇ ਬੱਚੀ ਹੈ ਹਨਾ?
ਬੱਸੀ ਪਿਓਰ ਜਰਸੀ ਬੱਸੀ ਹੈ ਵੀਰੇ, ਮਗਰ ਜਮਾ 100 ਨੰਬਰ।
ਪਿਓਰ ਜਰਸੀ ਬੱਚੀ। ਤੇ ਸਵੇਰੇ ਫਿਰ ਦੁੱਧ ਕਿੰਨਾ ਕੁ ਚੋਇਆ ਆਪਾਂ?
ਹਾਂ, ਸਵੇਰੇ ਵੀਰੇ 6 ਕਿਲੋ ਬੋਲਾ ਕਰਤਾ ਸੀਗਾ।
ਰੈਡੀ ਕਰਤੀ ਸੀ?
ਹਾਂ, ਰੈਡੀ ਵੀਰੇ।
ਠੀਕ ਹੈ। ਤੇ ਚੋਣ ਚਵਾ ਧਾਰਾਂ ਦੀ ਇੱਕ ਨੰਬਰ?
ਇੱਕ ਨੰਬਰ ਵੀਰੇ, ਆਪਾਂ ਧਾਰਾ ਮਾਰ ਕੇ ਦਿਖਾਵਾਂਗੇ, ਮੋਟੀ ਮੋਟੀ ਉਂਗਲ ਵਰਗੀ ਧਾਰ।
ਠੀਕ ਹੈ, ਧਾਰਾ ਹੀ ਮਾਰ ਫਿਰ ਪਹਿਲਾਂ ਇਹ।
ਹਾਂ,
ਸੋ ਫਿਰ ਧਾਰਾਂ ਦੇਖੋ ਕਿਆ ਬਾਤ ਹੈ ਇਹਦੀਆਂ, ਪੂਰਾ ਮੋਟਾ ਮੋਟਾ ਚੋਣਾ ਜਮਾ ਸਾਫ ਸੁਥਰਾ। ਸੋ ਧਾਰਾਂ ਦੇਖੋ ਇੱਕ ਨੰਬਰ ਆ। ਤੇ ਵੀਰੇ ਚੋਣ ਚਵਾ ਦੀ ਇੱਕ ਨੰਬਰ ਪੋਲੀ ਹੈ ਜਮਾ।
ਗੰਨੇ ਵਰਗੀ ਆ ਵੀਰੇ ਪੋਲੀ।
ਤੇ ਕਿੰਨਾ ਕੁ ਦੁੱਧ ਦੱਸਿਆ ਪਹਿਲਾਂ ਦਾ ਇਹਦਾ?
ਦੁੱਧ ਵੀਰੇ 22 ਕਿਲੋ ਪਲਾਉਣ ਨੇ ਦਿੱਤਾ ਇਹਨੇ।
ਠੀਕ ਹੈ, ਮੈਂ ਮਾੜਾ ਜਿਹਾ ਹੱਥ ਲਾਉਂਦੀ ਦੇਰ ਆ ਹਨਾ।
ਧਾਰ ਦੇਖ, ਇੱਕ ਨੰਬਰ ਆ ਜਮਾ। ਹਾਂ, ਮੋਟਰਾਂ ਨੂੰ ਚੱਲੂਗਾ।
ਸੋ ਦੇਖੋ ਬੌਲਾ ਹਲੇ ਜਮਾ ਰਾਤ ਦੀ ਸੂਈ ਵੀ ਆ, ਧਾਰਾਂ ਧੂਰਾ ਜੇਰ ਜੁਰ
ਤੋਂ ਬਾਅਦ ਇੱਕ ਨੰਬਰ ਲੈ।
ਠੀਕ ਹੈ। ਤੇ ਕਿੰਨਾ ਦੁੱਧ ਪਾ ਦੂਗੀ ਐਤਕੀ ਇਹ?
ਐਤਕੀ ਵੀਰੇ 25 ਮੰਨ ਕੇ ਲੈ ਲੈ, ਦੁੱਧ ਤਾਂ ਬਾਹਰ ਜਾ ਕੇ ਮਾਰੂ।
ਠੀਕ ਹੈ, ਮੰਨ ਕੇ ਚੱਲੇ ਵੀ 22 ਕਿਲੋ ਵਾਲੇ ਜੱਟ ਸੌਦਾ ਜੇ ਹੈਗੀ ਹੈ, ਘੱਟ ਸੇਵਾ ਵੀ ਕਰ ਲੂ ਜੇ।
25 ਕਿਲੋ ਖੁੱਲਾ ਪਾ ਦੂ ਵੱਟ ਤੇ ਅੱਜ। ਖੁੱਲਾ ਵੀਰੇ ਖੁੱਲਾ।
ਬਾਕੀ ਜਗਾੜ ਪਾਸ ਵੀ ਬਹੁਤ ਭੈੜੀ ਹੈ ਹਨਾ।
ਹਾਂ, ਬੜਾ ਜਗਾੜ ਪੈੜਾ, ਹਜੇ ਤੱਕ 6 ਕਿਲੋ ਬੋਲੀ 5-6 ਕੱਢਤੀ ਘਰ ਤੋਂ ਸਵੇਰੇ।
ਭਾਅ ਇਹਦਾ ਕੀ ਰੱਖਿਆ? ਭਾਅ ਇਹਦਾ ਆਪਾਂ
ਭਾ ਵੀਰੇ ਲੈਣ ਦੇਣ ਇਹਦਾ ਬਸ 82,000, ਵਿੱਚੋਂ ਮੌਕੇ ਤੇ ਮਾਨਤਾਨ ਕਰ ਦਿਆਂਗੇ।
ਮਾਨਦਾਨ ਹੋ ਜਾਊਗਾ, 80 ਦੀ ਦੇ ਦਾਂਗੇ।
ਹਾਂ, 80 ਦੇ ਦਿਆਂਗੇ ਵੀਰੇ।
ਤੋਰੀ ਫਿਰ ਬਾਹਰ ਨੂੰ।
ਦੁੱਧ ਵੀ 5 0 ਫੈਟ ਵਾਲਾ ਵੀਰੇ ਇਹਦਾ।
ਸੋ ਦੁੱਧ ਪੂਰਾ ਫੈਟ ਵਾਲਾ ਪਾਊ। ਪਿੱਛੇ ਵੀ ਜਰਸੀ ਬੱਚੀ ਸੂਈ ਸਵਾਈ, ਧਾਰਾ ਜੇਰ ਜੱਪਾ ਓਕੇ। 80,000 ਰੁਪਏ ਦੇ ਵਿੱਚੋਂ ਛੋਟ ਛੱਪਾ ਜਾ ਹੋ ਜਾਊਗਾ। ਪਿੱਛੇ ਬੱਚੀ ਆ ਤੇ ਲੇਵਾ ਦੇਖੋ ਸਾਫ ਸੁਥਰਾ ਸੋਹਣਾ, ਅੱਗੇ ਪਿੱਛੇ ਦਾ ਹਵਾਨਾ ਫਿਟਿੰਗ ਵਾਲਾ ਹਵਾਨਾ ਜਮਾ ਭਾਰੇ ਹਵਾਨੇ ਦੀ ਆ। ਤੇ ਦੂਜਾ ਸੂਆ ਸੂਈ ਆ, ਕੋਈ ਵੀਰ ਛੋਟੀ ਮੰਨ ਕੇ ਤਾਂ ਆਵੇ ਨਾ, ਫੁੱਲ ਸਾਈਜ਼ ਆ।
ਵੱਡੀ ਆ, ਫੁੱਲ ਸਾਈਜ਼ ਵਾਲੀ ਆ ਵੀਰੇ,
ਠੀਕ ਆ, ਵੱਡੀ ਪੂਰੀ ਆ ਹਨਾ।
ਫੁੱਲ ਫੁੱਲ ਵੀਰੇ,
ਸੋ ਫਿਰ ਮੂੰਹ ਮੱਥਾ ਫੇਸ ਕੁਆਲਿਟੀ ਕੱਦ ਬੇਲ ਬਹੁਤ ਆ ਵੈੜ ਦੇ ਵਿੱਚ, ਥਣ ਗੁੱਲੇ ਵਾਲਾ। 80,000 ਰੁਪਿਆ ਭਾਗ, 85 ਭਾਗ ਆ। 80,000 ਦੇ ਵਿੱਚੋਂ ਮਾਨਤਾਨ ਛੋੜ ਸੱਪਾ ਹੋਊਗਾ, ਮੰਗਣ ਕੋ ਮਰਜ਼ੀ ਮੰਗਾ ਲਓ। ਤੇ 22 ਕਿਲੋ ਦੁੱਧ ਮੰਨ ਕੇ ਲੈ ਜੇ ਬੰਦਾ ਇਹਨੂੰ ਹਨਾ।
ਪੂਰੇ ਪੋਲੇ ਹੱਥ ਨਾਲ ਵੀਰੇ 22 ਕਿਲੋ ਖਰਾ।
ਅੱਗੇ ਦੂਜੇ ਨੰਬਰ ਤੇ ਆਪਾਂ ਬੂਰੀ ਝੋਟੀ ਦੇਖੀ ਨੇ ਸੂਈ ਵੀ, ਇਹ ਕਿਹੜਾ ਸੂਆ ਸੂਈ ਹੈ?
ਹਾਂ, ਇਹ ਵੀਰੇ ਤੀਜਾ ਸੂਆ ਸੂਈ ਆ ਜੀ।
ਆ ਇਹਦਾ ਕੱਟਾ ਹਨਾ,
ਆਹ ਬੱਚਾ ਇਹਦਾ ਅੱਜ ਸੱਤਵਾਂ ਦਿਨ ਸੂਈ ਨੂੰ।
ਬੱਚਾ ਬਹੁਤ ਪਲਿਆ ਵਾ ਹਨਾ।
ਹਾਂ, ਨਿੱਗਰਾ ਵੀਰੇ ਪੂਰਾ ਢਵਾਲੀ ਵਾਲੇ ਸਾਹਮਣੇ ਦਾ।
ਅੱਛਾ, ਸਾਹਣ ਬੰਨ ਵਾਲਾ ਵੈਸੇ।
ਹਾਂ ਹਾਂ, ਇਹ ਢਵਾਲੀ ਤੋਂ ਵੀਰੇ, ਬੂਰੀਆਂ ਮੰਗੀਆਂ ਉੱਥੇ ਸਪੈਸ਼ਲੀ।
ਮੈਂ ਕਿੱਥੋਂ ਆਈ ਆਪਣੇ ਕੋਲ? ਸੁੱਟ ਭਾਲੀ ਤੋਂ ਮੈਂ ਆਈ ਹੈ, ਦਾੜੀ ਨੂੰ ਮੁੱਛਾਂ ਵਧੀਆ ਪਈਆ, ਸਾਹਣ ਜਿੱਦੇ ਤਿਆਰ ਹੋ ਗਿਆ ਲੱਖ ਰੁਪਏ ਦਾ ਕੱਟਾ ਮਗਰ, ਤੇ ਸੱਤਾਂ ਦਿਨਾਂ ਦਾ ਕੁਝ ਦੱਸੀ ਜਾਂਦਾ ਹਨਾ ਇਹ।
ਹਾਂ ਹਾਂ, 7 ਦਿਨਾਂ ਦਾ ਸਾਈਜ਼ ਦੇਖ ਵੀਰੇ ਕਿੰਨਾ ਫੁੱਲ ਸਾਈਜ਼ ਦਾ, ਪੂਰਾ ਕੁਆਲਿਟੀ ਵਾਲਾ ਥਣ ਬਣੂ।
ਸੋ ਜਾਇਜ਼ ਗੱਲ ਆ, ਬਹੁਤ ਪਿਆਰਾ ਬੱਚਾ। ਤੇ ਦੁੱਧ ਕਿੰਨਾ ਹੁਣ ਮੈਂ ਥੱਲੇ?
ਦੁੱਧ ਵੀਰੇ ਹੁਣ 10 ਕਿਲੋ ਤਿਆਰ ਆ, ਜਮਾ ਰੈਡੀ, ਜਮਾ ਰੈਡੀ ਤਿਆਰ ਆ।
10 ਨਿਪੜ ਜੂ। ਤੇ ਚੋਣ ਚਵਾ ਧਾਰ ਧੂਰ
ਚੋਣ ਚਵਾ ਇੱਕ ਨੰਬਰ ਵੀਰੇ, ਗੰਨੇ ਵਰਗੀ ਧਾਰ ਆ, ਪੋਲੀ,
ਤੇ ਕੱਦ ਬੈੱਡ ਚੰਗਾ ਹਨਾ।
ਪੂਰੀ ਸਾਈਜ਼ ਵਾਲੀ ਆ ਵੀਰੇ, ਜਾਨ ਜੂਨ ਪੂਰੀ ਆ।
ਠੀਕ ਹੈ, ਹਾਲ ਤਾਂ ਫਿਰ ਮੈਲਾ ਮੂਲਾ ਮਾਰੂਗੀ।
ਹਾਂ, ਇਹ ਤਾਂ ਮੈਲਾ ਸਿੱਟ ਕੇ ਦੁੱਧ ਦੇਊਗੀ 13-14 ਕਿਲੋ ਖੁੱਲਾ ਕੱਢੂ,
ਠੀਕ ਹੈ, ਨਸਲ ਦੀ ਮੈਂ ਪੱਕੀ ਬੁਰੀ ਤੇ ਨਾਲ ਹੀ।
ਪੂਰੇ ਫੁੱਲ ਨਸਲ ਦੀ, ਪੱਕੇ ਰੰਗ ਦੀ ਆ ਪੂਰੇ।
ਭਾ ਇਹਦਾ ਕੀ ਰੱਖਿਆ ਆਪਾਂ?
ਭਾ ਇਹਦਾ ਵੀਰੇ ਲੈਣ ਦੇਣ ਜਾਵਾ ਲੱਖ ਰੁਪਈਆ, ਵਿੱਚੋਂ ਮਾਨਤਾਨ ਕਰ ਦਿਆਂਗੇ ਮੌਕੇ ਤੇ।
ਮਾਨ ਤਾਨ ਆ ਮੋਟੀ ਗੱਲ ਦੱਸ ਦੇ ਵੀ ਇੰਨੇ ਦੀ ਹੋ ਜੂਗੀ।
ਬਸ ਮੈਂ 96,000 ਦੀ ਵੀਰੇ ਦੇਵਾਂਗੇ।
95 ਦੀ ਦੇ ਦਾਂਗੇ।
ਹਾਂ ਬਸ ਦੇਵਾਂਗੇ
ਤੋਰੀ ਫਿਰ ਬਾਹਰ ਨੂੰ। ਸੋ ਵੀਰੋ ਕੱਦ ਕਾਠ ਦੇਖੋ ਝੋਟੀ ਦਾ ਚੰਗਾ ਤੇ ਸਾਈਜ਼ ਪਲੀ ਪੁਲੀ ਬਹੁਤ ਜ਼ਿਆਦਾ ਆ। ਰਾਜੀ ਚਾਰ ਸਪੇਰੋ ਫੁੱਲ ਆ ਤੇ ਚਾਰੂ ਵਗੈਰਾ ਬਾਈ ਜੀ ਓਕੇ ਪੂਰੀ ਫੁੱਲ।
ਫੁੱਲ ਵੀਰੇ, ਫੁੱਲ ਇੱਕ ਨੰਬਰ, ਕੋਈ ਮਰਜ਼ੀ ਦਿੱਤੀ ਆ।
ਠੀਕ ਹੈ, ਤੇ 95,000 ਦੀ ਮੈਂ ਆਪਾਂ ਦੇ ਦਾਂਗੇ ਹਨਾ। ਤੇ ਸਿੰਗ ਮੂੰਹ ਮੱਥਾ ਕੁੰਡਾ ਸਿੰਗ ਆ, ਸੂਆ ਤੀਜਾ, ਸੂਈ ਸਵਾਈ ਹੈਗੀ।
ਹਾਂ ਦੇ ਦਿਆਂਗੇ ਵੀਰੇ।
ਤੇ ਬੱਚਾ ਪਿੱਛੇ ਦੇਖੋ ਮੇਲ ਕਾਫ, ਕਿਆ ਬਾਤ ਆ, ਬਹੁਤ ਸੋਹਣਾ ਚੰਗਾ ਕੱਟਾ ਤਿਆਰ ਹੋਣਾ। ਜਿਹੜਾ ਵੀ ਲੈ ਗਿਆ ਮੱਝ ਫ੍ਰੀ ਕੱਟਾ ਕਰ ਦੂ ਗੱਲਾਂ। ਤੇ ਸਿਰਫ 95,000 ਦੀ ਸੂਈ ਸਵਾਈ, ਥਣ ਲੇਵਾ ਦੇਖੋ ਸੋਹਣਾ ਸਾਫ ਸੁਥਰਾ ਓਕੇ ਆ। 95,000 ਦੇ ਵਿੱਚੋਂ ਥੋੜਾ ਬਹੁਤਾ ਮਾਨਤਾਨ ਹੋਊਗਾ ਕਿ ਨਹੀਂ ਹੁੰਦਾ ਜੀ?
ਹਾਂ ਨਾ ਬਸ ਦੇਣੀ ਆ 95 ਦੀ।
ਠੀਕ ਹੈ, ਅੱਗੇ ਤੀਜੇ ਨੰਬਰ ਤੇ ਆ ਗਈ ਥੋੜੇ ਖੁੱਲੇ ਸਿੰਗਾਂ ਵਾਲੀ ਹਨਾ।
ਹਾਂ ਵੀਰੇ, ਤੀਜਾ ਸੂਆ ਸੂਈ ਆ, ਪਰਸੋਂ ਸੂਈ ਆ।
ਬੱਚਾ ਇਹਦਾ ਅੱਛਾ ਮਗਰੇ ਤੇ ਕੱਟੀ ਆ ਹਨਾ।
ਆਹ ਸੀ ਬੱਚਾ ਕੱਟੀ ਆ ਮਗਰ ਵੀਰੇ, ਨਾੜੂਆ ਨਾਲ ਹੀ ਆ।
ਆ ਦੇਖੋ ਨਾੜੂਆ ਜਮਾ ਨਾਲ ਹਨਾ।
ਫੜ
ਚੱਲ ਬੈਠੀ ਆ ਕੋਈ ਨਾ। ਤੇ ਇਹ ਥੱਲੇ ਦੁੱਧ ਕਿੰਨਾ?
ਇਹ ਥੱਲੇ ਵੀਰੇ 9 ਕਿਲੋ ਬੋਲੀ ਤਿਆਰ ਆ ਹੁਣ।
9 ਕਿਲੋ। ਨਾੜਾਂ ਚੰਗੀਆਂ, ਥੋੜਾ ਹਵਾਨਾ ਬੰਦ ਰੱਖਦੀ ਹੈ ਨਾ।
ਹਾਂ ਹਾਂ, ਥਣ ਚੁਆਈ ਬਹੁਤ ਚੰਗੀ ਆ, ਥਣ ਬਹੁਤ ਚੰਗਾ ਵੀਰੇ।
ਕਿੰਨਾ ਦੁੱਧ ਦੇ ਦੂਗੀ?
ਦੁੱਧ 12-11 ਕਿਲੋ ਮੰਨ ਕੇ ਲਈ ਜਾ ਅਗਲਾ।
ਭਾਅ ਇਹਦਾ ਕੀ ਆ?
ਭਾ ਇਹਦਾ ਵੀਰੇ ਜਮਾ ਬਿਲਕੁਲ ਜਾਇਜ਼ ਆ, 85,000, ਬਸ 82 ਦੇਣੀ ਆ।
82 ਦੇ ਦਾਂਗੇ।
ਹਾਂ ਨਾ,
ਹੱਕੀ ਮਾੜਾ ਜੋਰੇ ਨੂੰ। ਸੋ ਵੀਰੋ ਕੱਦ ਕਾਠ ਦੇਖੋ ਚੰਗਾ ਤੇ ਲੇਵਾ ਸੋਹਣਾ ਸਾਫ ਸੁਥਰਾ ਹਨਾ।
ਪੂਰੇ ਸਾਫ ਸੁਥਰੇ ਲੇਵੇ ਦੀ ਆ ਵੀਰੇ, ਪੂਰਾ ਕੱਲਾ ਕੱਲਾ ਥਣ, ਚੁਆਈ ਇੱਕ ਨੰਬਰ।
ਤੇ ਪਸਮਾ ਕੇ ਕੱਢਦੇ ਥਣ ਫਿਰ ਪੂਰੇ ਭੇੜ।
ਦਿਖਾ ਦੇ ਥਣ ਥਣ ਸਾਰਾ ਦਿਖਾ ਦੇ।
ਸੋ ਥਣ ਲੇਵਾ ਦੇਖੋ, ਥੋੜਾ ਡਰਦੀ ਪਈ ਆਪਾਂ ਤੇ ਨਾੜਾ ਨਾਲ ਗੁੰਦੀ ਪਈ ਆ ਹਨਾ।
ਹਾਂ ਥੋੜਾ, ਹਾਂ ਨਾ ਨਾ,
ਇਹ ਆਪਾਂ ਦੇਵਾਂਗੇ ਹਾਂ ਨਾ
ਬਸ 82,000 ਦੀ ਦੇਵਾਂਗੇ ਵੀਰੇ।
80 ਤੋਂ ਬਾਹਰ ਹੀ ਬਣੂਗੀ।
ਹਾਂ 85,000 ਇਹਦਾ ਮੁੱਲ ਆ, ਲੈਣ ਦੇ ਨਹੀਂ ਪਾਇਆ।
ਠੀਕ ਹੈ,
ਜਿਹੜੀ ਕਿ 10 ਕਿਲੋ ਮੰਨ ਕੇ ਲੈ ਜੇ, ਬਾਹਲਾ ਨਹੀਂ ਆਪਾਂ ਕਹਿੰਦੇ, 9 ਕਿਲੋ 8-9 ਹੁਣ ਤਿਆਰ ਆ ਬੋਲੀ।
ਜਾਇਜ਼ ਗੱਲ ਆ। ਬਾਕੀ ਖੁੱਲ੍ਹਾ ਐਸੇ ਦੁੱਧ ਨੇ ਦੇ ਦੇਣਾ,
ਹਾਂ ਦੁੱਧ ਵਾਲੀ ਆ ਝੋਟੀ, ਨਵਾਂ ਹਾਣਾ, ਬਾਕੀ ਤੈਨੂੰ ਪਤਾ ਵੀ ਆਹ ਰੇਟ 'ਚ ਹੁਣ ਹਾਂ ਲੱਖੋਂ ਬਾਹਰ ਮੈਂ ਮਿਲਦੀ ਆ।
ਮਿਲਦਾ ਵੀ ਹੈ। ਪਾ ਤੇ ਨੰਬਰ ਬੋਲੀ ਆਪਣਾ।
ਟੋਕੜਾਂ ਵਾਲਾ ਭਾਗ ਆ ਇਹਦਾ। 98763 ਵੀਰੇ 47016।
ਸੋ ਦੋ ਦਿਖਾ ਦਿਆਂ ਮੱਝਾਂ ਲੱਖ ਤੋਂ ਅੰਦਰ ਵਾਲੀਆਂ ਤੇ ਇੱਕ ਦਿਖਾ ਦੀ ਗਾਂ 80,000 ਵਾਲੀ।
ਗਾਂ ਦਿਖਾ ਦਿਓ।
ਤੇ ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਰਾਜਵੀਰ ਦਾ ਨਾਮ ਆ, ਪਿੰਡ ਦੇ ਵਿਚਾਲੇ ਘਰ ਹੈਗਾ ਪਟਵਾਰਖਾਨੇ ਕੋਲੇ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।